ਤਾਂ ਲਗਾਤਾਰ ਭਾਰਤ ਤੇ ਪਾਕਿਸਤਾਨ ਵਿਚਾਲੇ ਤਣਾਅ ਬਣਿਆ ਹੋਇਆ ਤੇ ਲਗਾਤਾਰ ਪਾਕਿਸਤਾਨ ਦੇ ਵੱਲੋਂ ਅਟੈਕ ਕੀਤੇ ਜਾ ਰਹੇ ਨੇ। ਪੰਜਾਬ ਦੇ ਵੱਖੋ ਵੱਖਰੇ ਪਿੰਡ ਜਿਹੜਾ ਇਸ ਦਾ ਸ਼ਿਕਾਰ ਹੋ ਰਹੇ ਨੇ। ਇਸ ਵੇਲੇ ਸ਼ਿਸ਼ਰਾਂ ਪਿੰਡ ਦੇ ਵਿੱਚ ਅਸੀਂ ਖੜੇ ਹੋਏ ਹਾਂ, ਜਿੱਥੇ ਡਰੋਨ ਡਿੱਗਿਆ, ਮਿਸਾਈਲ ਡਿੱਗਿਆ। ਹਜੇ ਉਸ ਦੀ ਪੁਸ਼ਟੀ ਤਾਂ ਨਹੀਂ ਹੋਈ, ਪਰ ਜੋ ਵੀ ਇੱਥੇ ਡਿੱਗਿਆ ਉਸਨੇ ਤਹਿਲਕਾ ਮਚਾ ਕੇ ਰੱਖ ਦਿੱਤਾ। ਇੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਮੌਜੂਦ ਆ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿੱਡਾ ਟੋਇਆ ਜਿਹੜਾ ਆ ਇਸ ਦੇ ਨਾਲ ਪੈ ਚੁੱਕਿਆ ਹੈ ਟੋਆ। ਹਾਲਾਂਕਿ ਜਿਹੜਾ ਇਸ ਦੇ ਵਿੱਚ ਕੋਈ ਵੀ ਹੋਰ ਮਲਬਾ ਜਾਂ ਉਸ ਅ, ਮਿਸਾਈਲ ਦਾ ਜਾਂ ਡਰੋਨ ਦਾ ਕੋਈ ਵੀ ਪਾਰਟ ਜਿਹੜਾ ਇਸ ਦੇ ਵਿੱਚ ਨਹੀਂ ਮਿਲਿਆ ਪਿੰਡ ਵਾਸੀਆਂ ਦੇ ਦੱਸਣ ਮੁਤਾਬਕ, ਪਰ ਟੋਇਆ ਜਿਹੜਾ ਕਿੰਨਾ ਵੱਡਾ ਪਾ ਦਿੱਤਾ। ਪਰ ਇਸ ਤੋਂ ਇਲਾਵਾ ਇੱਕ ਵਾਰ ਹੋਰ ਤੁਹਾਨੂੰ ਇੱਕ ਟੋਇਆ ਹੋਰ ਆਪਾਂ ਤੁਹਾਨੂੰ ਦਿਖਾਉਂਦੇ ਚੱਲਦੇ ਹਾਂ, ਜਿਹੜਾ ਇਸ ਤੋਂ ਵੀ ਵੱਡਾ ਟੋਇਆ ਪਿਆ। ਤੇ ਪਿੰਡ ਵਾਲਿਆਂ ਦੇ ਦੱਸਣ ਮੁਤਾਬਕ ਇੱਥੇ ਹੋਰ ਵੀ ਕਈ ਸਾਰੇ ਟੋਏ ਜਿਹੜੇ ਆ ਉਹ ਪਏ ਹੋਏ ਨੇ, ਹੋਰ ਵੀ ਕਈ ਜਗ੍ਹਾ ਮਿਸਾਈਲ ਜਿਹੜੀ ਆ ਉਹ ਡਿੱਗੀ ਹੋਈ ਹੈ। ਤਾਂ ਅ, ਲਗਾਤਾਰ ਜਿਹੜਾ ਅ, ਅਟੈਕ ਰਾਤੀ ਕੀਤੇ ਗਏ ਆ, ਰਾਤ ਦੇ ਬਾਅਦ ਤੜਕਸਾਰ ਜਿਹੜਾ ਪੰਜ ਵਜੇ ਦੇ ਕਰੀਬ ਇਹ ਅਟੈਕ ਕੀਤੇ ਗਏ ਤੇ ਸ਼ਿਸ਼ਰਾਂ ਪਿੰਡ ਜਿਹੜਾ ਪੈਂਦਾ ਉੱਥੇ ਇਹ ਜਿਹੜੀ ਹੈ ਘਟਨਾ ਵਾਪਰੀ ਹੈ। ਪਿੰਡ ਤੋਂ ਬਿਲਕੁਲ ਦੇਖ ਸਕਦੇ ਹੋ ਪੰਜ ਸੌ ਮੀਟਰ ਦੀ ਦੂਰੀ ਉੱਤੇ ਇਹ ਖੇਤਾਂ ਦੇ ਵਿੱਚ ਬਲਾਸਟ ਹੋਇਆ ਤੇ ਬਿਲਕੁਲ ਨਜ਼ਦੀਕ ਘਰ ਹੈ, ਬਿਲਕੁਲ ਸੌ ਮੀਟਰ ਤੇ ਇੱਧਰ ਨਜ਼ਦੀ- ਨਜ਼ਦੀਕ ਘਰ ਹੈ। ਦੂਸਰੇ ਪਾਸੇ ਜਿਹੜਾ ਆ ਅ, ਲੋਕ ਇਕੱਠੇ ਹੋਏ ਨੇ। ਪਿੰਡ ਵੀ ਬਿਲਕੁਲ ਨਜ਼ਦੀਕ ਸੀਗਾ, ਪਰ ਗਨੀਮਤ ਰਹੀ ਕਿ ਇੱਥੇ ਅ, ਕਿਸੇ ਪਿੰਡ ਵਿੱਚ ਜਾਂ ਕਿਸੇ ਘਰ ਦੇ ਉੱਤੇ ਇਹ ਅ, ਮਿਜ਼ਾਈਲ ਜਿਹੜੀ ਆ ਉਹ ਨਹੀਂ ਡਿੱਗੀ ਆ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਜਿੱਥੇ ਟੋਇਆ, ਬਹੁਤ ਡੂੰਘਾ ਟੋਇਆ ਜਿਹੜਾ ਹੈ ਉਹ ਪਾ ਦਿੱਤਾ, ਕਈ ਫੁੱਟ ਡੂੰਘਾ ਟੋਇਆ ਇਸ ਮਿਸਾਈਲ ਦੇ ਵੱਲੋਂ ਪਾਇਆ ਗਿਆ। ਪਿੰਡ ਦੇ ਲੋਕ ਜਿਹੜੇ ਆ ਉਹ ਇਕੱਠੇ ਹੋਏ ਨੇ, ਪੁਲਿਸ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ। ਹਾਲਾਂਕਿ ਕੋਈ ਵੀ ਮਿਸਾਈਲ ਦਾ ਜਿਹੜਾ ਆ ਪਾਰਟ ਇਸ ਦੇ ਵਿੱਚ ਨਹੀਂ ਮਿਲਿਆ, ਹਾਲਾਂਕਿ ਉਹ ਹੇਠਾਂ ਵੀ ਦੱਬਿਆ ਹੋਇਆ ਹੋ ਸਕਦਾ ਆ। ਤਾਂ ਇਹ ਤਸਵੀਰ ਜਿਹੜੀ ਆ ਬੇਹੱਦ ਭਿਆਨਕ ਤਸਵੀਰ ਹੈ। ਲਗਾਤਾਰ ਜਿਹੜੀ ਹੈ ਅ, ਜਿਸ ਤਰੀਕੇ ਦੇ ਨਾਲ ਰਾਤ ਨੂੰ ਅਟੈਕ ਹੋਏ ਨੇ। ਅੰਕਲ ਜੀ, ਨੇੜੇ ਹੀ ਸੀ ਆਪਣਾ ਪਿੰਡ ਜੀ?
ਮੇਰਾ ਕਿਸ਼ਨਪੁਰ ਪਿੰਡ ਹੈ ਜੀ।
ਠੀਕ ਹੈ ਜੀ। ਅ, ਇਹ ਕਿੰਨੇ ਕੁ ਵਜੇ ਹੋਇਆ ਜੀ ਅਟੈਕ?
ਤਕਰੀਬਨ ਸਾਢੇ ਕੁ ਪੰਜ ਵਜੇ।
ਸਵੇਰੇ ਸਾਢੇ ਪੰਜ ਵਜੇ।
ਸਾਢੇ ਪੰਜ ਵਜੇ।
ਠੀਕ ਹੈ ਜੀ। ਤੇ ਅ, ਹੋਰ ਕਿੱਥੇ ਕਿੱਥੇ ਹੋਇਆ ਜੀ ਇਹ?
ਤਕਰੀਬਨ ਇਹ ਰਾਜੇਵਾਲਾ ਪਿੰਡ ਹੈਗਾ, ਝੰਡਾ ਰਵਾਣਾ ਦੇ ਐਂਡ- ਸੈਂਟਰ ਦੇ ਵਿੱਚ ਹੋਇਆ ਇਹ ਕੰਮ। ਸ਼ਿਸ਼ਰਾ ਪਿੰਡ ਲਾਗੇ ਪੈਂਦਾ ਜੀ।
ਜੀ ਜੀ।
ਹਾਂਜੀ ਹਾਂਜੀ।
ਪਰ ਅ, ਮਤਲਬ ਕਿ ਦੇਖੋ ਬਚਾਅ ਕਿੰਨਾ ਰਹਿ ਗਿਆ ਕਿ ਕੋਈ ਪਿੰਡ ਦੇ ਵਿੱਚ ਜਾਂ ਕੋਈ ਘਰ ਵੀ ਸੀਗੇ ਨਹੀਂ?
ਜਾਨੀ ਮਾਲੀ ਨੁਕਸਾਨ ਤੇ ਨਹੀਂ ਹੋਇਆ, ਪਰ ਚਲੋ ਕੁਦਰਤ ਨੇ ਬਚਾਅ ਕਰ ਦਿੱਤਾ।
ਪਰ ਅੰਕਲ, ਡਰ ਦਾ ਇੱਕ ਸਹਿਮ ਦਾ ਮਾਹੌਲ ਵੀ ਬਣਿਆ।
ਡਰ ਤਾਂ ਹੈਗਾ ਜੀ, ਡਰ ਤੇ ਬਹੁਤ ਜ਼ਿਆਦਾ ਡਰ ਤੇ ਹੈਗਾ ਹੀ ਆ। ਬੱਚੇ ਸਵੇਰੇ ਸਾਢੇ ਪੰਜ ਵਜੇ ਘਰਾਂ ਦੇ ਦਰਵਾਜ਼ੇ ਇੱਦਾਂ ਖੜਕੇ ਜਿੱਦਾਂ ਮਤਲਬ ਬਹੁਤ ਭਾਰੀ ਨੁਕਸਾਨ ਹੋ ਗਿਆ ਹੁੰਦਾ ਜਿੱਦਾਂ।
ਅੱਛਾ, ਮਤਲਬ ਕਿ ਜਦੋਂ ਇਹ ਡਿੱਗੀ ਆ ਤਾਂ ਦਰਵਾਜ਼ੇ ਵੀ ਖੜ ਗਏ ਧਰ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਸੁੱਤੇ ਪਏ ਸੀ, ਜਦੋਂ ਪਤਾ ਲੱਗਾ ਵੀ ਆਹ ਕੰਮ ਹੋਇਆ ਤੇ ਅਸੀਂ ਉੱਠ ਕੇ ਦੇਖਿਆ ਬਾਹਰ ਨਿਕਲ ਕੇ ਵੀ ਇਹ ਮਤਲਬ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ।
ਜੀ। ਅ, ਤੁਹਾਡਾ ਅੰਕਲ ਜੀ ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਜੀ ਚੱਕ ਸ਼ਰੀਫ ਹੈ ਜੀ।
ਜੀ।
ਇਹ ਤਕਰੀਬਨ ਚਾਰ ਵੱਜ ਕੇ ਤੇ ਪੰਜਾਹ ਕੁ ਮਿੰਟ ਦੇ ਖੜਾਕਾ ਜਿਹਾ ਆਇਆ ਜਦੋਂ ਨਾ, ਉਹ ਅਸੀਂ ਬਾਹਰ ਨਿਕਲ ਕੇ ਵੇਖਿਆ, ਖਿੜਕੀਆਂ ਖੁੜਕੀਆਂ ਸਭ ਚੰਗੀ ਤਰ੍ਹਾਂ, ਮਤਲਬ ਬੜੇ ਜ਼ੋਰ ਦਾ ਖੜਾਕ ਹੋਇਆ ਪੂਰਾ ਕੇ।
ਮਤਲਬ ਖਿੜਕੀਆਂ ਵਗੈਰਾ ਹਿੱਲੀਆਂ, ਦਰਵਾਜ਼ੇ?
ਸਾਰੀ ਪੂਰੀਆਂ ਪੂਰੀਆਂ ਘਰ ਦੀਆਂ ਖਿੜਕੀਆਂ ਹਿੱਲੀਆਂ ਜੀ।
ਹੂੰ ਜੀ।
ਹਾਂਜੀ। ਤੇ ਉਹਲੇ ਮੈਂ ਜੀ ਆਪਣੇ ਉਠਾ ਲਿਆ, ਵੇਖਿਆ ਕੋਠੇ ਚੜ੍ਹ ਕੇ ਵੇਖਿਆ ਜਦੋਂ, ਤੇ ਫਿਰ ਸਵੇਰੇ ਪਤਾ ਲੱਗਾ ਵੀ ਫਲਾਣੀ ਜਗ੍ਹਾ ਤੇ ਬੰਬ ਫਟਿਆ।
ਇਹ- ਇਹਦਾ ਕੋਈ ਮਲਬਾ ਵਗੈਰਾ ਇਸ ਦਾ ਜੋ ਇੱਥੇ ਡਿੱਗਿਆ, ਜੋ ਵੀ ਡਰੋਨ ਆ ਜਾਂ ਮਿਜ਼ਾਈਲ ਆ, ਉਹਦਾ ਮਿਲਿਆ ਕੋਈ?
ਮਲਬੇ ਦਾ ਕੋਈ ਕੈਂਕਰ ਨਹੀਂ ਕੋਈ ਵੀ ਮਿਲੀ। ਮੇਰੇ ਹਿਸਾਬ ਜ਼ਮੀਨ ਦੇ ਵਿੱਚ ਹੀ ਧੱਸ ਗਈ, ਜਿਸ ਤੱਕ ਸਾਡੀ ਉਮੀਦ ਹੈ ਨਾ, ਵਿੱਚੇ ਧੱਸ ਗਈ ਜੀ ਉਹਦੇ।
ਤਾਂ ਕਿਵੇਂ ਦੇਖਦੇ ਅੰਕਲ, ਲਗਾਤਾਰ ਅਟੈਕ ਹੋ ਰਹੇ ਨੇ ਹਨਾ, ਪਿੰਡ ਵੀ ਬਚ ਗਿਆ ਕੋਲ, ਘਰ ਵੀ ਕੋਲ ਸੀਗੇ,
ਚਲੋ ਵਾਹਿਗੁਰੂ ਦੀ ਇੰਨੀ ਕਿਰਪਾ ਵਾ ਵੀ ਪਿੰਡ ਦੇ ਲਾਗੇ ਨਹੀਂ ਫਟਿਆ, ਬਾਹਰ ਫਟਿਆ, ਕੋਈ ਨੁਕਸਾਨ ਨਹੀਂ ਹੋਇਆ, ਜਾਨੀ ਨੁਕਸਾਨ ਕੋਈ ਨਹੀਂ ਹੋਇਆ ਨਾ ਕਿ।
ਜੇ ਕਿਸੇ ਘਰ 'ਚ ਵੱਜਦਾ ਤਾਂ ਘਰ ਤਾਂ ਪੂਰਾ ਉਡਾ ਦੇਣਾ ਸੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੋਣਾ ਸੀ ਜਿੰਨਾ ਮਤਲਬ ਫਟਿਆ ਨਾ, ਜਿ- ਜਿੰਨੀ ਜ਼ੋਰ ਨਾਲ। ਦੇਖੋ ਕਿੱਥੇ ਤੱਕ ਤੱਕ ਕਿਹੜੇ ਕਿਹੜੇ ਮ- ਮਿੱਟੀ ਦੇ ਗੋਲੇ ਬਾਹਰ ਕੱਢ ਛੱਡੇ ਤੇ ਬਚਾਅ ਹੋ ਗਿਆ, ਗੁਰੂ ਮਹਾਰਾਜ ਨੇ ਕਿਰਪਾ ਕਰ ਦਿੱਤੀ ਹੈ, ਪਿੰਡ ਵਿੱਚ ਨਹੀਂ ਫਟਿਆ।
ਜੀ ਬਿਲਕੁਲ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਟੋਇਆ ਕਿੱਡਾ ਵੱਡਾ ਪੈ ਗਿਆ, ਪਾੜ ਪੈ ਗਿਆ। ਹਾਲਾਂਕਿ ਜੇ ਕਿਸੇ ਘਰ ਦੇ ਵਿੱਚ ਡਿੱਗਦਾ ਤਾਂ ਆਲੇ ਦੁਆਲੇ ਦੋ ਚਾਰ ਘਰ ਇਸਨੇ ਅੜਾ ਦੇਣੇ ਸੀ, ਪਰ ਇਹ ਖੇਤਾਂ ਦੇ ਵਿੱਚ ਡਿੱਗਿਆ ਤਾਂ ਖੇਤਾਂ ਦੇ ਵਿੱਚ ਹੀ ਇਹ ਧੱਸ ਗਿਆ। ਪਰ ਅੱਗੇ ਵੀ ਇਹ ਇੱਕ ਨੁਕਸਾਨਦਾਇਕ ਹੋ ਸਕਦਾ, ਕਿਉਂਕਿ ਪਿੰਡ ਵਾਲੇ ਤਾਂ ਇੱਥੇ ਇਕੱਠੇ ਨੇ, ਪੁਲਿਸ ਪ੍ਰਸ਼ਾਸਨ ਵੀ ਲੱਗਿਆ, ਪਰ ਇਹ ਫਿਰ ਫਿਰ ਵੀ ਇਸ ਨੂੰ ਇਸ ਦੇ ਉੱਤੇ ਯਕੀਨ ਨਹੀਂ ਕੀਤਾ ਜਾ ਸਕਦਾ ਕਿ ਦੁਬਾਰਾ ਬਲਾਸਟ ਨਹੀਂ ਹੋ ਸਕਦਾ, ਇਹਦਾ ਫਿਰ ਵੀ ਨੁਕਸਾਨ ਜਿਹੜਾ ਉਹ ਹੋ ਸਕਦਾ। ਤਾਂ ਇਹ ਤਸਵੀਰ ਜਿਹੜੀ ਆ ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕਰ ਰਹੇ ਹਾਂ। ਸ਼ਿਸ਼ਰਾਂ ਪਿੰਡ ਜਿਹੜਾ ਇੱਥੇ ਅਸੀਂ ਪਹੁੰਚੇ ਹੋਏ ਹਾਂ ਤੇ ਉੱਥੇ ਹੋਰ ਵੀ ਲੋਕ ਮੌਜੂਦ ਨੇ। ਅੰਕਲ ਜੀ, ਆ ਲੋਕਲ ਹੈ ਆਪਣਾ ਪਿੰਡ ਜੀ?
ਨਹੀਂ ਜੀ, ਲੋਕਲ ਨਹੀਂ।
ਸੋ ਇਹ ਦੇਖ ਸਕਦੇ ਤੁਸੀਂ ਟੋਇਆ ਜਿਹੜਾ ਪਿਆ ਹੋਇਆ ਵਾ। ਹਾਲਾਂਕਿ ਰਾਤ ਕਈ ਸਾਰੇ ਅਟੈਕ ਹੋਏ ਨੇ, ਕੋਈ ਇੱਕ ਮਿਸਾਈਲ ਨਹੀਂ, ਚਾਰ ਸੌ ਦੇ ਕਰੀਬ ਜਿਹੜੀਆਂ ਮਿਸਾਲਾਂ ਰਾਤੀ ਦਾਗੀਆਂ ਗਈਆਂ ਸਨ। ਕਈ ਸਾਰੀਆਂ ਮਿਸਾਲਾਂ ਨੂੰ ਨਾਕਾਮ ਜਿਹੜਾ ਕੀਤਾ ਗਿਆ, ਕਈ ਸਾਰੀਆਂ ਮਿਸਾਲਾਂ ਨੂੰ ਜੋ ਮਿਜ਼ਾਈਲਾਂ ਸੀਗੀਆਂ ਉਹਨਾਂ ਨੂੰ ਰੋਕਿਆ ਵੀ ਗਿਆ ਹੈਗਾ, ਪਰ ਜਿੱਥੇ ਜਿੱਥੇ ਡਿੱਗੀ ਹੈ ਉੱਥੇ ਬੁਰੇ ਤਰੀਕੇ ਦੇ ਨਾਲ ਜਿਹੜਾ ਇਹ ਤਹਿਲਕਾ ਜਿਹੜਾ ਆ ਉਹ ਮਚਾਇਆ ਗਿਆ ਹੈਗਾ ਆ। ਤਾਂ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਟੋਇਆ ਪਿਆ। ਹਾਲਾਂਕਿ ਇੱਥੇ ਇੱਕ ਸਮੈਲ ਵੀ ਜਿਹੜੀ ਆ, ਇੱਕ ਬਰੂਦ ਦੀ ਤਰ੍ਹਾਂ ਸਮੈਲ ਵੀ ਜਿਹੜੀ ਆ ਉਹ ਨਜ਼ਰ ਆ ਰਹੀ। ਪੁਲਿਸ ਦੇ ਵੱਲੋਂ ਇਹਨਾਂ ਲੋਕਾਂ ਨੂੰ ਹਟਾਇਆ ਵੀ ਜਾ ਰਿਹਾ ਕਿ ਹੋਰ ਵੀ ਕੋਈ ਖਤਰਾ ਇਸ ਤੋਂ ਹੋ ਸਕਦਾ। ਹਜੇ ਵੀ ਇਸ ਨੂੰ ਇਹ ਨਹੀਂ ਆਪਾਂ ਸਮਝ ਸਕਦੇ ਕਿ ਬਿਲਕੁਲ ਖਤਮ ਹੋ ਗਈ, ਇਸ ਤੋਂ ਹੋਰ ਵੀ ਕੋਈ ਖਤਰਾ ਹੋ ਸਕਦਾ, ਇਸ ਕਰਕੇ ਲੋਕਾਂ ਨੂੰ ਸਾਈਡ ਤੇ ਵੀ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ। ਤਾਂ ਇਹ ਤਸਵੀਰ ਹੈ, ਪੰਜਾਬ ਦੇ ਵਿੱਚ ਲਗਾਤਾਰ ਜਿਹੜਾ ਆ ਤਹਿਲਕਾ ਮੱਚਦਾ ਹੋਇਆ ਨਜ਼ਰ ਆ ਰਿਹਾ ਇਹਨਾਂ ਮਿਜ਼ਾਈਲਾਂ ਦੇ ਨਾਲ। ਹਾਲਾਂਕਿ ਕਈ ਸਾਰੀਆਂ ਮਿਜ਼ਾਈਲਾਂ ਰੋਕੀਆਂ ਗਈਆਂ, ਪਰ ਇਹਨਾਂ ਮਿਜ਼ਾਈਲਾਂ ਨੇ ਦੇਖ ਸਕਦੇ ਹੋ ਅਟੈਕ ਦੇ ਨਾਲ ਪੂਰਾ ਧਰਤੀ ਜਿਹੜੀ ਆ ਉਹ ਪੱਟ ਸੁੱਟੀ ਆ। ਖੇਤਾਂ ਦੇ ਵਿੱਚ ਇਹ ਅਟੈਕ ਹੋਏ ਨੇ, ਪਿੰਡ ਤੋਂ ਬਿਲਕੁਲ ਨਜ਼ਦੀਕ ਸੀਗਾ। ਸੋ ਹੋਰ ਵੀ ਕਈ ਜਗ੍ਹਾ ਅਟੈਕ ਹੋਏ ਨੇ, ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜਿੱਥੇ ਅਟੈਕ ਹੋਏ ਨੇ। ਪਿੰਡ ਦੇ ਬਹੁਤ ਸਾਰੇ ਲੋਕ। ਬਾਈ ਆਪਣਾ ਲੋਕਲ ਹੀ ਪਿੰਡ ਹੈ ਜੀ? ਜੀ। ਸੋ ਪੁਲਿਸ ਪ੍ਰਸ਼ਾਸਨ ਜਿਹੜਾ ਇੱਥੇ ਮੌਜੂਦ ਹੈਗਾ ਆ। ਤੁਸੀਂ ਤਸਵੀਰਾਂ ਇੱਕ ਵਾਰ ਮੈਂ ਕਹੂੰਗਾ ਕੈਮਰਾਮੈਨ ਨੂੰ ਦਿਖਾ ਦੇਵੇ ਕਿ ਆਲੇ ਦੁਆਲੇ ਗੱਡੀਆਂ ਖੜੀਆਂ ਹੋਈਆਂ ਨੇ, ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਉਹ ਇੱਥੇ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਵੱਲੋਂ ਇਹ ਸਾਰਾ ਦੇਖਿਆ ਗਿਆ ਹੈਗਾ। ਸਵੇਰੇ ਜਦੋਂ ਬਾਈ ਆਪਣਾ ਨੇੜੇ ਪਿੰਡ ਹੈ ਜੀ?
ਹਾਂਜੀ, ਉਹ ਵੀ ਟੇਰ ਕਹਿਣਾ ਪਿੰਡ ਜੀ ਸਾਡਾ।
ਜੀ ਬਾਈ, ਜਦੋਂ ਡਿੱਗੀ ਉਦੋਂ ਪਤਾ ਲੱਗਿਆ ਜੀ?
ਭਾਈ ਇੱਕ ਡੇਢ ਵਜੇ ਦੀ ਗੱਲ ਆ ਵੀ ਇੱਥੇ ਜਿਹੜੀ ਉੱਚੀ ਵਾਲੀ ਸਾਈਡ ਆ, ਉੱਥੇ ਜਗ੍ਹਾ ਇੱਕ ਰੋਸ਼ਨੀ ਨਿਕਲੀ ਬਹੁਤ ਤੇਜ਼, ਤਾਂ ਆਪਾਂ ਜਾਗਦੇ ਹੀ ਜਾਗਦੇ ਰਹਿੰਦੇ ਸੀ ਉੱਦਾਂ ਦਾ, ਤਾਂ ਸਾਡੀ ਛੱਤ ਉੱਪਰ ਲੰਘੀ, ਫਿਰ ਸ਼ਾਇਦ ਇੱਥੇ ਵੱਜੀ ਨੂੰ ਪਤਾ ਨਹੀਂ ਕਿੱਥੇ ਵੱਜੀ, ਪਰ ਰਾਤ ਨੂੰ ਲੜਾਕੇ ਪਾਉਣ ਦੀ ਆਵਾਜ਼ ਵੀ ਬਹੁਤ ਆਉਂਦੀ ਸੀਗੀ। ਤੇ ਸਾਰੀ ਰਾਤ ਹੀ, ਹਰ ਰੋਜ਼ ਦੀ ਗੱਲ ਆ, ਕੱਲ੍ਹ ਵੀ ਇੱਦਾਂ, ਅੱਜ ਵੀ ਠਾਹ ਠਾਹ ਹੁੰਦੀ ਰਹਿੰਦੀ ਸਾਰੀ ਰਾਤ ਹੀ। ਤਾਂ ਇੱਕ ਚਾਰ ਕੁ ਵਜੇ ਧਮਕ ਵੱਜੀ ਬਹੁਤ ਤੇਜ਼, ਸ਼ਾਇਦ ਇਹ ਵੀ ਉਹ ਧਮਕ ਹੋ ਸਕਦੀ ਆ, ਪਰ ਥੋੜ੍ਹਾ ਖਤਰਾ ਆ ਸਾਨੂੰ ਉੱਦਾਂ।
ਮਤਲਬ ਕਿ ਇਹ ਕਿ ਜੇ ਪਿੰਡ 'ਚ ਕਿਤੇ ਵੱਜਦੀ ਤਾਂ ਬਾਈ ਵੱਡਾ ਨੁਕਸਾਨ ਹੋ ਸਕਦਾ ਸੀ।
ਭਾਈ ਨੁਕਸਾਨ ਤੁਹਾਨੂੰ ਪਤਾ ਤੁਹਾਡੇ ਸਾਹਮਣੇ ਹੀ ਆ, ਤੁਸੀਂ ਦੇਖਦੇ ਪਏ, ਨੁਕਸਾਨ ਥੋੜ੍ਹਾ ਨਹੀਂ ਬਹੁਤ ਜ਼ਿਆਦਾ ਹੋਣਾ ਸੀਗਾ, ਕਿਉਂਕਿ ਇਹਨਾਂ ਦੀ ਧਮਕੀ ਬਹੁਤ ਜ਼ਿਆਦਾ, ਸਾਡੇ ਨਾਲ ਪਿੰਡ ਇੱਥੋਂ ਉੱਥੇ ਤੱਕ ਧਮਕ ਸੁਣੀ ਆ।
ਮੈਂ ਚਲੋ ਪਰਮਾਤਮਾ ਹੀ ਆ, ਪਰ ਸਰਕਾਰ ਨੂੰ ਥੋੜ੍ਹਾ ਦੇਖਣਾ ਚਾਹੀਦਾ ਆ।
ਇਹ ਸੌਰਟ ਆਊਟ ਬਾਈ ਮਸਲਾ ਹੋਣਾ ਚਾਹੀਦਾ, ਕਿਉਂਕਿ ਲੋ- ਦੇਖੋ ਆਮ ਨਾਗਰਿਕਾਂ ਦਾ, ਨੌਜਵਾਨਾਂ ਦਾ ਕੀ ਕਸੂਰ ਹੈ ਨਾ?
ਭਾਈ ਗੱਲ ਪਤਾ ਕੀ ਹੈ, ਨੁਕਸਾਨ ਹੁਣ ਤੁਹਾਡੇ ਮੇਰੇ ਵਰਗੇ ਦਾ, ਠੀਕ ਹੈ ਭਾਜੀ। ਸਰਕਾਰਾਂ ਦਾ ਤੁਹਾਨੂੰ ਪਤਾ ਹੀ, ਸਰਕਾਰਾਂ ਸੈਂਟਰ 'ਚ ਬੈਠੀਆਂ, ਉਹਨਾਂ ਦੇ ਆਰਡਰ ਹੀ ਦੇਣੇ ਆ ਉੱਥੋਂ। ਜਿਹੜੇ ਤੁਹਾਡੇ ਮੇਰੇ ਵਰਗੇ ਬੰਦੇ ਆ, ਕਿਸਾਨ ਆ, ਉਹ ਜੂਝਦੇ ਪਏ ਗੱਲਾਂ ਤੋਂ, ਠੀਕ ਆ। ਆਮ ਨਾਗਰਿਕ ਜੂਝਦਾ ਪਿਆ ਗੱਲਾਂ ਤੋਂ। ਇਹਨੂੰ ਸੌਰਟ ਆਊਟ ਕਰਨਾ ਚਾਹੀਦਾ ਮਸਲਾ, ਸੌਰਟ ਆਊਟ ਹੋ ਸਕਦਾ, ਕੋਈ ਏਡਾ ਵੱਡਾ ਮਸਲਾ ਨਹੀਂ ਹੈ। ਹੁਣ ਜੇ ਗੱਲ ਕਰੀਏ ਆਪਾਂ ਵੀ ਕਹਿੰਦੇ ਪਏ ਸੀ ਵੀ ਉੱਥੇ ਅਠਾਈ ਬੰਦੇ ਮਰੇ ਹਨਾ, ਹੁਣ ਇਹ ਇਹਦਾ ਕੋਈ ਹਾਲ ਤਾਂ ਨਹੀਂ ਵੀ ਹੁਣ ਆਪਾਂ ਵੀ ਇੱਦਾਂ ਉਹਨਾਂ ਦੇ ਬੰਦੇ ਮਾਰੀਏ, ਕੋਈ ਇਹ ਹਾਲ ਤਾਂ ਨਹੀਂ ਹੈ ਗੱਲ ਦਾ। ਉੱਦਾਂ ਇਹਨੂੰ ਬਹਿ ਕੇ ਸੌਰਟ ਆਊਟ ਕਰਨਾ ਚਾਹੀਦਾ। ਕੋਈ ਮਸਲੇ ਕੋਈ ਨਹੀਂ, ਵੱਡੇ ਵੱਡੇ ਮਸਲੇ ਸੌਰਟ ਆਊਟ ਹੋ ਜਾਂਦੇ, ਮਸਲਾ ਕੁਛ ਵੀ ਨਹੀਂ ਆ ਜੇ ਦੇਖੇ ਜਾਈਏ, ਇੱਕ ਆਮ ਨਾਗਰਿਕ ਦੇ ਨਾਗਰਿਕ ਦੀ ਗੱਲ ਸੁਣੀਏ।
ਪਰ ਭਾਜੀ ਜੇ ਜੰਗ ਅੱਗੇ ਵੱਧਦੀ ਹੈ, ਕੀ ਲੱਗਦਾ ਕਿ ਪੰਜਾਬ ਦਾ ਕੀ ਨਕਸ਼ਾ ਹੋਊਗਾ?
ਭਾਈ ਤੁਹਾਨੂੰ ਪਤਾ ਹੀ ਹੈ ਸ਼ੁਰੂ ਤੋਂ ਵੀ ਪੰਜਾਬ ਨੂੰ ਤਾਂ ਸਰਕਾਰ ਅੱਗੇ ਨਹੀਂ ਦੇਖ ਕੇ ਰਾਜੀ ਆ। ਇੱਕ ਪੰਜਾਬ ਇੱਦਾਂ ਦੀ ਸਟੇਟ ਹੈ ਜਿਹਨੂੰ ਬੀਜੇਪੀ ਜਿੱਥੇ ਨਹੀਂ ਰੂਲ ਕਰਦੀ ਪਈ ਆ, ਤਾਂ ਇੱਕ ਤੁਹਾਨੂੰ ਪਤਾ ਪੰਜਾਬ ਹੀ ਇੱਦਾਂ ਦਾ ਵੀ ਜਿਹੜਾ ਅੜਦਾ ਬੀਜੇਪੀ ਅੱਗੇ, ਆਪਣੀਆਂ ਮੰਗਾਂ ਰੱਖਦਾ। ਬਾਕੀ ਸਾਰੀਆਂ ਸਰਕਾਰਾਂ ਗੋ ਆਪਣੀ ਸਟੇਟਾਂ ਉਹ ਨਹੀਂ ਕੁਛ ਵੀ ਬੋਲਦੀਆਂ ਬੀਜੇਪੀ ਦੇ ਅੱਗੇ। ਤਾਂ ਮੈਂ ਤਾਂ ਇਹੀ ਚਾਹੁੰਦਾ ਆ, ਕਹਿ ਕਹਿਣਾ ਚਾਹੁੰਦਾ ਵੀ ਮਤਲਬ ਪੰਜਾਬ ਨੂੰ ਹੁਣ ਕਿਸੇ ਨੇ ਸੇਫਟੀ ਨਹੀਂ ਦੇਣੀ, ਆਪਣੀ ਸੇਫਟੀ ਆਪਣੇ ਹੱਥ ਦੇ ਵਿੱਚ ਹੀ ਆ, ਕਿਉਂਕਿ ਅੱਜ ਕੱਲ੍ਹ ਨਾ ਹੀ ਕੋਈ ਭਗਵੰਤ ਮਾਨ ਸਰਕਾਰ ਨੇ ਕੋਈ ਗੱਲ ਕੀਤੀ ਸੇਫਟੀ ਬਾਰੇ, ਨਾ ਹੀ ਕੁਛ। ਤਾਂ ਜੇ ਆਪਾਂ ਗੱਲ ਕਰੀਏ, ਆਪਾਂ ਰਾਤ ਜਾਗਦੇ ਰਹਿੰਦੇ, ਸਾਡੇ ਪਿੰਡਾਂ ਦੇ ਵਿੱਚੋਂ ਰਾਤ ਨੂੰ ਗੱਡੀਆਂ ਲੰਘਦੀ ਰਹਿੰਦੀਆਂ, ਲਾਈਟਾਂ ਲਾਈਟਾਂ ਜਾਗਦੀ ਰਹਿੰਦੀਆਂ ਆ, ਠੀਕ ਆ। ਜੋ ਹੀ ਸਰਕਾਰ ਗੱਲ ਚਾਹਵੇ ਵੀ ਲਾਈਟਾਂ ਬੰਦ ਕਰਾਉਣਾ ਚਾਹਵੇ, ਉਹਨਾਂ ਨੇ ਇਹ ਗੱਲ ਤੱਕ ਨਹੀਂ ਕਹੀ ਵੀ ਮਤਲਬ ਆਪਣੀ ਕੋਈ ਕਮੇਟੀ ਬਣਾਓ ਵੀ ਲਾਈਟਾਂ ਬੰਦ ਕਰਾਓ। ਗੱਡੀਆਂ ਸਾਰੀ ਰਾਤ ਚੱਲਦੀ ਰਹਿੰਦੀਆਂ, ਖਤਰਾ ਸਾਨੂੰ, ਪਰ ਕੋਈ ਸਰਕਾਰ ਤੇ ਗੱਲ ਨਹੀਂ ਕਰਦੀ, ਕੋਈ ਪੰਜਾਬ ਦੀ ਕੋਈ ਪੰਚਾਇਤ ਨਹੀਂ ਗੱਲ ਕਰਦੀ ਵੀ ਕੋਈ ਸ਼ਹਿਰ ਦੇ ਕੋਈ ਮਿਊਨਸੀਪਲ ਕੋਈ ਨਹੀਂ ਗੱਲ ਕਰਦੇ ਭਾਜੀ ਇੱਥੇ।
ਜੀ ਬਿਲਕੁਲ।
ਹਾਂਜੀ।
ਤਾਂ ਇਹ ਤਸਵੀਰ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਲਗਾਤਾਰ ਲੋਕ ਵੀ ਕਾਫੀ ਜ਼ਿਆਦਾ ਡਰੇ ਹੋਏ, ਸਹਿਮੇ ਹੋਏ ਨੇ ਤੇ ਇੱਕ ਮੰਗ ਇਹ ਵੀ ਕਰ ਰਹੇ ਨੇ ਕਿ ਜੰਗ ਜਿਹੜੀ ਹੈ ਇਹ ਰੁਕਣੀ ਚਾਹੀਦੀ ਹੈ। ਜੋ ਜੰਗ ਅਣਸੁਖਾਵੀਂ ਸ਼ੁਰੂ ਹੋ ਚੁੱਕੀ ਹੈ, ਜਿਸ ਦੇ ਨਿਸ਼ਾਨ ਪੰਜਾਬ ਦੀ ਹਿੱਕ ਦੇ ਉੱਤੇ ਜਿਹੜੇ ਆ ਉਹ ਦੇਖਣ ਨੂੰ ਮਿਲ ਰਹੇ ਨੇ, ਤਾਂ ਉਹ ਲਗਾਤਾਰ ਜਿਹੜੇ ਆ ਉਹ ਸ਼ੁਰੂ ਹੋ ਚੁੱਕੇ ਨੇ ਤੇ ਲੋਕ, ਆਮ ਲੋਕ ਖਤਰੇ ਦੇ ਵਿੱਚ ਨੇ, ਉਹਨਾਂ ਦੀਆਂ ਜਾਨਾਂ ਖਤਰੇ ਦੇ ਵਿੱਚ ਆ। ਤਾਂ ਕਿਤੇ ਨਾ ਕਿਤੇ ਇਹ ਮਸਲਾ ਸੌਰਟ ਆਊਟ ਹੋਣਾ ਚਾਹੀਦਾ ਤਾਂ ਕਿ ਲੋਕ ਉਸੇ ਤਰ੍ਹਾਂ ਹੱਸਦੇ ਵਸਦੇ ਰਹਿਣ, ਲੋਕ ਆਪਣਾ ਕੰਮਕਾਜ ਕਰਦੇ ਰਹਿਣ, ਲੋਕ ਆਪਣੀ ਦੋ ਟਾਈਮ ਦੀ ਰੋਟੀ ਖਾਂਦੇ ਰਹਿਣ। ਤਾਂ ਅ, ਹੋਰ ਵੀ ਜਿਹੜੀਆਂ ਤੁਹਾਨੂੰ ਹੋਰ ਲੋਕੇਸ਼ਨ ਜਿੱਥੇ ਬੰਬ ਡਿੱਗੇ ਨੇ, ਜਿੱਥੇ ਇਹ ਮਿਜ਼ਾਈਲ ਡਿੱਗੀ ਆ, ਉਹ ਵੀ ਤੁਹਾਨੂੰ ਤਸਵੀਰ ਦਿਖਾਵਾਂਗੇ। ਦੇਖਦੇ ਰਹੋ pro punjab tv.